ਗਰਮੀਆਂ ਦੇ ਵਿੱਚ ਲਿਬਰਲ MP ਲੋਕਾਂ ਨੂੰ ਜ਼ਿਆਦਾ ਮਿਲਣ ਦੀ ਕੋਸ਼ਿਸ਼ ਕਰ ਰਿਹਾ, ਕੈਨੇਡੀਅਨ ਦੇ ਨਾਲ ਡਾਇਰੈਕਟਲੀ ਗੱਲਬਾਤ ਕਰ ਰਿਹਾ ਐਸ ਸਮਰ ਦੇ ਵਿੱਚ। ਕੱਲ੍ਹ ਤੋਂ ਅਫੀਸ਼ੀਅਲੀ ਸਮਰ ਸ਼ੁਰੂ ਹੋ ਜਾਣੀ, ਵੀਹ ਜੂਨ ਤੋਂ ਆਪਾਂ ਮੰਨਦੇ ਹਾਂ ਕਿ ਸਮਰ ਸ਼ੁਰੂ ਹੋ ਜਾਂਦੀ ਆ। ਇਹ ਮਤਲਬ ਹੁਣ ਇਹਨਾਂ ਨੂੰ ਜਾਂ ਕਹਿ ਲਓ, ਕਿਉਂਕਿ ਲਿਬਰਲ ਪਾਰਟੀ ਦਾ ਗ੍ਰਾਫ ਥੱਲੇ ਆ, ਬਾਰਬੀਕਿਊਜ਼ ਤੇ ਜਿਹੜੇ ਪਬਲਿਕ ਇਵੈਂਟ ਨੇ, ਆਪਣੀਆਂ ਪਾਲਿਸੀਜ਼, ਆਪਣੇ ਜਿਹੜੇ ਪਲਾਨਸ ਨੇ, ਇਹ ਸਾਰਾ ਕੁਝ ਲੈ ਕੇ ਲੋਕਾਂ ਦੇ ਵਿੱਚ ਜਾਣਗੇ। ਗੋਲ ਇਹਨਾਂ ਦਾ ਇਹੀ ਆ ਕਿ ਜੋ ਕੁਝ ਪਾਰਟੀ ਦੀ ਇਸ ਵੇਲੇ ਹਾਲਤ ਆ, ਉਹਨੂੰ ਬਦਲਿਆ ਜਾ ਸਕੇ। ਇਸ ਵੇਲੇ ਪੋਲਸ ਦੇ ਵਿੱਚ ਲਿਬਰਲ ਦੇ ਅੰਕੜੇ ਥੱਲੇ ਚੱਲ ਰਹੇ ਆ ਕੰਜ਼ਰਵੇਟਿਵ ਨਾਲੋਂ, ਤੇ ਗਰਮੀਆਂ ਇਹੋ ਜਿਹਾ ਹੁਣ ਸਮਾਂ ਆ ਅੱਗੇ ਸਮਰ, ਜਿਹਦੇ ਵਿੱਚ ਕਿ ਜ਼ੋਰ ਲਾ ਕੇ ਲੋਕਾਂ ਨੂੰ ਮਿਲ ਸਕਦੇ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਗੱਲਬਾਤ ਆਪਣੇ ਵੱਲ ਕਰ ਸਕਦੇ ਆ। MP ਇਹ ਗੱਲ ਮੰਨਦੇ ਆ ਕਿ ਟਾਈਮ ਬਹੁਤ ਟਫ ਆ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਲੱਗਦਾ ਆ ਕਿ ਅਸੀਂ ਜੇ ਹਾਰਡ ਵਰਕ ਕਰਾਂਗੇ ਤਾਂ ਇਸ਼ੂਜ਼ ਰਿਜ਼ੋਲਵ ਕੀਤੇ ਜਾ ਸਕਦੇ ਆ। ਖਾਸ ਤੌਰ ਦੇ ਉੱਤੇ ਫੋਕਸ ਕਰ ਰਹੇ ਆ ਆਪਣੇ ਕੰਸਟੀਚੁਐਂਟਸ ਦੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਮਿਊਨਿਟੀ ਵਰਕ ਦੇ ਉੱਤੇ, ਤੇ ਦੂਜੇ ਪਾਸੇ ਜਿਹੜੇ ਉਹਨਾਂ ਜ਼ਿਆਦਾ ਨਹੀਂ, ਮਤਲਬ ਪੋਲਸ ਵੱਲ ਨਹੀਂ ਉਹ ਬਹੁਤੀ ਗੱਲਬਾਤ ਕਰ ਰਹੇ, ਬੇਸਿਕਲੀ ਆਪਣੇ ਕੰਸਟੀਚੁਐਂਟਸ ਦੇ ਵਿੱਚ ਤੇ ਕਮਿਊਨਿਟੀ ਵਰਕ ਦੇ ਉੱਤੇ ਫੋਕਸ ਕਰ ਰਹੇ ਆ। ਸਮਰ ਬ੍ਰੇਕ ਪਾਰਲੀਮੈਂਟ ਦੇ ਵਿੱਚ ਇੱਕ ਇਹੋ ਜਿਹਾ ਚਾਂਸ ਆ ਜਿੱਥੇ ਵੋਟਰਸ ਦੇ ਨਾਲ ਡਾਇਰੈਕਟਲੀ ਕਨੈਕਟ ਕੀਤਾ ਜਾ ਸਕਦਾ ਆ। ਹੁਣ ਐਸ ਸਮਰ ਦੇ ਵਿੱਚ ਡੋਰ ਨੌਕਿੰਗ ਵੀ ਕਰਨਗੇ, ਇਵੈਂਟਸ ਵੀ ਅਟੈਂਡ ਕਰਨਗੇ, ਕੰਸਟੀਚੁਐਂਟਸ ਦੇ ਕੰਸਰਨ ਨੂੰ ਸੁਣਨਗੇ ਵੀ, ਤੇ ਜਿਹੜੀ ਸਲੋਗਨਸ, ਜਿਹੜੀ ਪਾਲਿਸੀ ਆ, ਉਹਨੂੰ ਵੀ ਇਹ ਜਿਹੜੀ ਖਾਸ ਤੌਰ ਦੇ ਉੱਤੇ ਸੁਣਨਗੇ, ਜਿਹਦੇ ਵਿੱਚ ਜਿਹੜੀ ਪ੍ਰੋਗਰੈਸ ਕੀਤੀ ਹੈ ਇਹਨਾਂ ਨੇ ਜਾਂ ਅਫੋਰਡੇਬਿਲਟੀ ਦੇ ਕੁਛ ਹੈਗੇ ਆ, ਕਾਸਟ ਆਫ ਲਿਵਿੰਗ ਚੈਲੰਜਸ ਆ, ਉਹ ਦੇਖ ਸਕਦੇ ਆ। ਪਰ ਮੈਂਬਰ ਪਾਰਲੀਮੈਂਟ ਜਿਹੜੇ ਕਾਫੀ ਆਸ਼ਾਵਾਦੀ ਨੇ, ਆਪਟੀਮਿਸਟਿਕ ਨੇ ਇਸ ਮਾਮਲੇ ਦੇ ਵਿੱਚ ਕਿ ਕੈਨੇਡੀਅਨ ਜਿਹੜੇ ਆ ਉਹ ਨੋਟਿਸ ਕਰਨਾ ਸ਼ੁਰੂ ਕਰਨਗੇ ਕਿ ਜਿਸ ਤਰ੍ਹਾਂ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਜਿਹੜੀ ਤਬਦੀਲੀ ਆਈ ਹੈ। ਭਾਵ ਇਹ ਆ ਕਿ ਲੋਕ ਫਿਲਹਾਲ ਤੇ ਤੰਗ ਆ ਲਿਬਰਲ ਪਾਰਟੀ ਤੋਂ, ਖੁਸ਼ ਨਹੀਂ ਆ, ਪਰ ਇਹਨਾਂ ਨੂੰ ਲੱਗਦਾ ਕਿ ਜੋ ਕੁਝ ਅਸੀਂ ਕਰ ਰਹੇ ਹਾਂ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਸਕਦੇ ਆ। ਲਿਬਰਲ ਪਾਰਟੀ ਖਾਸ ਤੌਰ ਦੇ ਉੱਤੇ ਆਪਣੀ ਕਮਿਟਮੈਂਟ ਜਿਹੜੀ ਆ ਕਿ ਅਸੀਂ ਕੈਨੇਡਾ ਨੂੰ ਆਧੁਨਿਕ ਬਣਾਉਣਾ ਆ ਉਸ ਪਾਸੇ, ਜਾਂ ਜਿਹੜੇ ਇੱਥੇ ਜੀਵਨ ਸੌਖਾ ਬਣਾਉਣਾ, ਉਹ ਕਹਿੰਦੇ ਅਸੀਂ ਉੱਧਰਲੇ ਪਾਸੇ ਕਰ ਰਹੇ ਹਾਂ। ਔਰ ਕਿਹਾ ਜਾ ਰਿਹਾ ਕਿ ਇਹ ਮੈਂਬਰ ਪਾਰਲੀਮੈਂਟ ਕਾਫੀ ਕੌਨਫੀਡੈਂਟ ਨੇ ਤੇ ਉਹ ਹੁਣ ਲੋਕਾਂ ਦੇ ਵਿੱਚ ਜਾਣਗੇ। ਜਿਹੜੀ ਸਮਰ ਸਟ੍ਰੈਟਜੀ ਹੈ ਇਸ ਵੇਲੇ ਉਹ ਤੇ ਜਿੱਦਾਂ ਵਨ ਔਨ ਵਨ ਜਿਹੜੀ ਗੱਲਬਾਤ ਲੋਕਾਂ ਦੇ ਨਾਲ, ਆਪਣੇ ਵੋਟਰਸ ਦੇ ਨਾਲ ਕਰਨਗੇ। ਉਹਨਾਂ ਨੂੰ ਸਲਾਹ ਵੀ ਇਹ ਦਿੱਤੀ ਗਈ ਆ ਕਿ ਆਪਣੀ ਰਾਈਡਿੰਗ ਦੇ ਵਿੱਚ ਰਹੋ, ਗੱਲ ਕਰੋ ਲੋਕਾਂ ਦੇ ਨਾਲ, ਜਿਹੜੇ ਹੈਗੇ ਆ ਕਿ ਉਹ ਜਿੱਥੇ ਵੀ ਹੈਗੇ ਆ ਉੱਥੇ ਗੱਲ ਕਰੋ। ਸੋ ਇਸ ਵੇਲੇ ਵੋਟਰਾਂ ਦੇ ਵਿੱਚ ਜ਼ੋਰ ਲਾਉਣ ਦੇ ਲਈ ਜਿਹੜੇ ਮੌਜੂਦਾ ਸਾਡੀ ਜਿਹੜੀ ਰਾਜ ਕਰ ਰਹੀ ਪਾਰਟੀ ਆ, ਉਹਦੇ ਮੈਂਬਰ ਪਾਰਲੀਮੈਂਟ ਲੋਕਾਂ ਦੇ ਵਿੱਚ ਇਸ ਸਮਰ ਦੇ ਵਿੱਚ ਜਾ ਰਹੇ ਆ, ਆਪਣੀ ਗੱਲ ਕਹਿ ਰਹੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।